ਪੂਰਾ ਲਿਖਾਈ ਛੱਡੀ।
ਹਾਂ
ਲੈ ਮੰਨਦੇ ਹੀ ਨਹੀਂ ਜਵਾਕ ਜਾ ਯਾਰ।
ਆ ਫੜ ਆ ਫੜ ਯਾਰ, ਨਹੀਂ ਮੰਨਦਾ ਆ ਫੜ, ਸਾਢੇ ਪੰਜ ਦੀ ਪਾ ਯਾਰ।
ਸਦੀਕ ਤੂੰ ਵੀ ਕੱਢ ਲੈ ਕਸਰ ਹੁਣ ਆਪਦੀ। ਹਾਏ ਹਾਏ,
ਹਾਂ ਹਾਂ
ਤਿੰਨ ਦਲਾਲ ਹੋ ਗਏ।
ਤੁਸੀਂ ਆਏ ਦੇਖੋ ਵੀ ਐ- ਤੁਹਾਡੀ ਵੀਡੀਓ ਚ ਇੰਨੇ ਦਲਾਲ ਇਕੱਠੇ ਹੁੰਦੇ ਨੇ, ਕਿਹਦੀ ਚੁੰਦੇ ਨੇ।
ਸਾਰੇ ਇੱਥੇ ਇਕੱਠੇ ਕਰ ਰੱਖੇ ਆ।
ਪੱਠ ਲਿਆ।
ਤਿੰਨ ਦਲਾਲ ਨੇ ਬਈ ਤੇਰੀ ਭੱਟ ਓਏ।
ਇੱਕ ਇਹਦੇ ਤੇ ਇਹਦੇ ਤੇ ਲਿਖਣਾ ਇੱਕ ਸ਼ਿਕਾਰ ਤਿੰਨ ਦਲਾਲ, ਠੀਕ ਹੈ? ਦੱਸਿਆ ਕਰਨੂੰ ਡਾਇਲੋਗ ਮੈਂ ਤੁਹਾਨੂੰ। ਆ ਲਓ ਜੀ
ਬਾਈ ਕਿਹੜਾ ਸੌਦਾ ਕਿਹਦੇ ਕਰੇ?
ਬਾਈ, ਆ ਜਾ
ਆਇਆ ਬਈ ਲਵੇ ਆਇਆ ਆ ਮੁੰਡਾ ਕੋਈ।
ਆ ਜਾ ਬਾਈ।
ਮਣੀ, ਆ ਜਾ, ਆ ਜਾ ਮਣੀ, ਆ ਜਾ।
ਹਾਂ ਬਈ
ਡਰਨਾ ਕਿਉਂ ਆ ਯਾਰ? ਪਿੰਡ ਪੁੱਛਾਂਗੇ ਤੇ ਤੂੰ ਤੇਰਾ ਹੋਰ ਕੁਝ ਨਹੀਂ ਪੁੱਛਦੇ। ਤੇਰਾ ਨਾਂ ਪੁੱਛੂ, ਤੇਰਾ ਨਾਂ ਪੁੱਛੂ, ਤੇਰਾ ਪਿੰਡ ਪੁੱਛੂ।
ਥੱਲੇ ਥੱਲੇ ਆਇਆ ਮਾ।
ਬਾਈ ਕਿਹੜਾ ਪਿੰਡ ਆਪਣਾ?
ਥੱਲੇ ਸਾਰੇ ਆ ਜਾਣਾ।
ਹਾਂ ਖੜ ਜਾ, ਆਈ ਖੜੀ
ਸ਼ਾਹ
ਤੁਸੀਂ ਪੁੱਤ ਮਾੜਾ ਮਾੜਾ ਪਿੱਛੇ ਨੂੰ ਹੋ ਜਾਓ।
ਓਏ ਯਾਰ ਇੱਥੇ ਹਾਏ ਮੇਰਾ ਸ਼ੇਰ।
ਹੈਂ ਇੱਥੇ
ਹਾਂ ਵੀ ਕੀ ਮੰਗਿਆ ਬਈ ਇਹਦਾ?
ਪਾਠਾ ਹੈ।
ਦਸ ਹਜ਼ਾਰ ਬਈ।
ਇੱਥੇ ਰੱਖ।
ਇਹਦਾ ਸਾਲ ਚਕਾਉਣ ਵਾਲੀ ਗੱਲ ਹੋ ਗਈ ਯਾਰ।
ਪਰ ਗਾਨੀ ਦੀ ਪੱਟੀ ਮੰਗੀ ਜਾਂਦੇ ਨੇ।
ਗਾਨੀ ਦੇ ਵੀ ਵਿੱਚ ਲਾਏ ਇਹਨਾਂ ਨੇ ਪੰਜਾਹ ਰੁਪਏ।
ਹੂੰ ਦਸ ਹਜ਼ਾਰ।
ਦਸ ਹਜ਼ਾਰ ਮੰਗਦਾ ਬਾਈ। ਹਾਂ
ਹਾਂ
ਜਵਾਕੜੀ ਜੀ ਹੈਗੀ ਆ, ਲੈ ਦੇਖੋ ਜੀ, ਨਿਆਣੀ ਹੈ ਜੇ ਉਮਰ ਦੀ।
ਐਨੀ ਕੋਈ ਬਹੁਤ ਬਾਹਲੀ ਵੱਡੀ ਤਾਂ ਹੈ ਨਹੀਂ।
ਖੀਰੀ ਹੈ,
ਖੀਰੀ ਆ ਮੂੰਹ ਦੀ ਬਾਈ। ਹਾਂ ਖੀਰੀ।
ਖੀਰੀ ਖੀਰੀ ਖੀਰੀ।
ਖੀਰੀ ਹੈ, ਖੀਰੀ। ਉਹ ਯਾਰ ਦਸ ਵਾਲੀ ਤਾਂ ਹੈ ਨਹੀਂ ਯਾਰ ਬਾਈ। ਆ ਜਾ ਮਣੀ ਯਾਰ। ਕਿਹੜਾ ਪਿੰਡ ਹੈ ਮਣੀ? ਹੈਂ?
ਉਹ ਨੇੜੇ ਹੋ ਜਾ, ਦੱਸ ਜਾ ਨੇੜੇ ਜੀ ਕਰ, ਛਾਲ ਇੰਨੀ ਬਾਹਲੀ ਨਾ ਕਰ।
ਗੁਲਾਬ ਫੁੱਲ,
ਗੁਲਾਬ
ਉਹ ਗੁਲਾਬ ਗੜ ਤੂੰ ਵੀ ਕਹੀਂ ਬੰਗਾ ਜਾਂਦਾ।
ਗੁਲਾਬ ਗਾੜਾ। ਲੈ ਫਿਰ ਸਦੀਕ ਨੂੰ ਦੇ ਦੇ ਪੈਸੇ ਫਿਰ।
ਲੈ ਫੜ ਬਈ ਚਾਰ ਹਜ਼ਾਰ ਰੁਪਇਆ ਲੈ।
ਉਹ ਯਾਰ ਠੀਕ ਆ ਯਾਰ ਬਾਈ, ਯਾਰ ਛੋਟੀ ਜੀ ਤਾਂ ਹੈ,
ਪਾ ਖੁਸ਼ ਹੋ ਕੇ।
ਦੇਸੀ ਪੱਠ ਹੈਗੀ
ਦੇਸੀ ਪਾਠਾ ਕੀ ਸੱਤ ਅੱਠ ਕਿਲੋ ਮੀਟ ਹੈਗਾ, ਉਹਦੇ ਪੈਸੇ ਦੇਈ ਜਾਂਦਾ ਤੈਨੂੰ।
ਹੈਂ। ਉਹ ਕਿੰਨੇ?
ਉਹ ਪਰ ਤੇਰੀ ਦੱਸਦੀ ਵੀ ਹੈ ਨਹੀਂ, ਤੇਰੀ ਦਾਦੀ ਹੈਗੀ।
ਹਾਂ ਹਾਂ
ਓਏ ਆ ਚੱਕ ਯਾਰ, ਪੰਤਾਲੀ ਸੌ ਦੀ ਕਰ ਯਾਰ।
ਹੈਂ
ਹਾਂ
ਓ ਯਾਰ ਦੇਣੀ ਕਿੰਨੇ ਦੀ ਆ ਉਹ ਦੱਸ ਯਾਰ।
ਹੁਣ ਗਾਹਾਂ ਵਾਲੇ ਨੂੰ ਫੜਾ ਦੇ, ਹੁਣ
ਲੈ
ਹੈਂ ਫੜਾ
ਇਹਨੂੰ ਫੜਾ ਦੇ।
ਯਾਰ ਪਤਾ ਕਰ ਲਾ ਓਏ।
ਓਏ ਅਸੀਂ ਤਾਂ ਫੜਾਈ ਜਾਵਾਂਗੇ, ਮਰੇਗਾ ਤੇ ਤੂੰ।
ਇਹ ਪੂਰੇ ਪੰਜ ਦੀ ਦੇ ਜਾ ਹੋ ਗਈ।
ਇੱਥੇ ਰੱਖ। ਕਿਉਂ
ਪਾ ਖੁਸ਼ ਹੋ ਕੇ।
ਅਸੀਂ ਤਾਂ ਕਰੀ ਜਾਵਾਂਗੇ, ਮਰ ਜਾਏਗਾ ਤੂੰ ਭਲਵਾਨ।
ਉਹ ਲੋੜ ਨਾ ਕਰ ਮੇਰੇ ਕਿੰਨੀ ਯਾਰ।
ਹੁਣ ਆਇਆ ਕਰ, ਹੁਣ ਇੱਥੇ ਆ ਜਾਓ।
ਹੁਣ ਉਰੇ ਆਇਆ ਉਰੇ ਆਇਆ ਅੱਗੋਂ
ਉਰੇ ਆ ਜਾ ਮਣੀ ਨੇੜੇ
ਹੋ ਜਾ ਨੇੜੇ ਹੋ ਜਾ।
ਚੱਲ ਮੈਂ ਫਿਰ
ਕਰਕੇ ਛੱਡਾਂਗੇ। ਹਾਂ ਦੋ ਨੰਬਰ ਤੇ ਤੇਰਾ ਆ ਲੈ ਪੰਜ ਹਜ਼ਾਰ ਪੂਰਾ, ਲਿਖਾਈ ਛੱਡੀ।
ਹਾਂ, ਦੋ ਨੰਬਰ ਪੂਰੇ ਪਾਈ। ਹਾਂ
ਲੈ ਮੰਨਦੇ ਹੀ ਨਹੀਂ ਜਵਾਕ ਜਾ ਯਾਰ।
ਆ ਫੜ ਆ ਫੜ ਯਾਰ, ਨਹੀਂ ਮੰਨਦਾ ਆ ਫੜ, ਸਾਢੇ ਪੰਜ ਦੀ ਪਾ ਯਾਰ।
ਸਦੀਕ ਤੂੰ ਵੀ ਕੱਢ ਲੈ ਕਸਰ ਹੁਣ ਆਪਦੀ। ਹਾਏ ਹਾਏ,
ਹਾਂ ਹਾਂ ਨਹੀਂ ਹੁਣ ਤੂੰ ਕਰ ਲੈ।
ਇੱਥੇ ਆ। ਆ ਲੈ ਇੱਥੇ ਜਾ।
ਤੂੰ ਵੀ ਕਰ ਲਾ ਆਪਦੀ ਰੀਝ, ਰਹਿ ਨਾ ਜਾਵੇ ਹੁਣ।
ਹਾਂ
ਆ ਜਾ, ਉਹ ਖੜੋ ਖੜੋ
ਲੈ ਉਹ ਫੜ
ਮਣੀ ਆ ਡੰਡਾ ਦੀ ਮਣੀ ਆ ਆ ਕੀ ਆ ਓਏ ਮਣੀ?
ਇਹ ਡੰਡਾ।
ਓਏ ਮਕਾ ਦਿਆ ਮੈਂ ਤੇਰਾ।
ਝੁਰਲੂ ਮੰਤ ਟੀਚ ਟੀਚ।
ਮੇਰੀ ਓਏ ਹਾਂ ਚਾਚਾ, ਕਹਿ ਤੂੰ ਹੋਰ ਤਾਂ ਹੋਰ ਗੱਲਾਂ ਦੀਆਂ ਗੱਲਾਂ ਮਣੀ ਨਾ ਤਾਂ ਕਹਿ ਆਪਦੀ ਸਾਥੀ ਚ ਤਾਂ ਮੇਰਾ ਲਓ ਖਾਦਾ, ਕਹਿ ਮੇਰੇ ਪੱਟ ਤੇ ਮਰਵਾਤਾ।
ਹੂੰ ਹੂੰ ਹਾਂ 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 ਇਹਦਾ
ਇਹਦਾ ਬੱਟ ਬਣਾਤਾ ਤੇਰਾ ਗਿਆ ਕੱਖ ਨੀ।
ਚਾਚਾ ਚਾਚਾ ਇਹ ਦੇਖੋ ਵੀ ਜਿੰਨੇ ਧਮਾਕੇ ਨਾਲ ਆਪਦੇ ਪੱਟ ਤੇ ਮਾਰਦਾ, ਤੁਸੀਂ ਖਾ ਕੇ ਦੇਖੋ।
ਹਾਂ
ਹਾਂ ਇੰਨੇ ਜ਼ੋਰ ਨਾਲ ਹਾਂ ਖਾ ਕੇ ਦੇਖੋ ਕਰਤੀ।
ਹਾਂ ਲਾ ਆ ਲਾ ਵੀ।
ਪੂਰੇ ਛੇ ਦੀ ਕਰਤੀ। ਪਾਲਾ ਖੁਸ਼ ਹੋ ਕੇ।
ਓ ਹੋ ਹੋ ਭਲਵਾਨਾ ਇਹਦੇ ਕੰਨੀ ਵੀ ਦੇਖ ਲਓ, ਭਲਵਾਨ ਕੰਨੀ ਵੀ ਦੇਖ ਲਓ, ਆਪਾਂ ਤਾਂ ਦੱਬੀ ਆਉਣਾ ਪੰਜ ਪੰਜ
ਉਹ ਠੀਕ ਆ।
ਉਹ ਇਹਦੇ ਕਹਿੰਦੇ ਵੇਖੋ
ਸੌ ਨਾਲ।
ਮੇਰਾ ਤਾਂ ਕੀ ਦੇਖਣਾ, ਲੈਣ ਵਾਲੇ ਨੇ ਲੈਣੀ ਆ, ਮੈਂ ਤਾਂ ਲੈਣੀ ਨਹੀਂ।
ਹੁਣ ਇੱਕ ਨੰਬਰ ਤੇ, ਹੁਣ ਇੱਕ ਨੰਬਰ ਤੇ ਆਉਣ ਦੇ ਬਈ।
ਹਾਂ ਨੰਬਰ ਚੱਲ ਬਈ।
ਲਿਆਓ ਜੀ, ਆ ਜਾ ਮਣੀ ਫਿਰ।
ਉਹਨੂੰ ਵੀ ਬਣਾਓ ਐ ਤਾਂ ਪਾ ਕੇ
ਨਿਬੜ ਨਿਬੇੜ ਮੈਂ ਇਹਨੂੰ। ਉਹ ਮਾੜਾ ਮੋਟਾ ਤਾਂ ਉਤਰੇ ਥੱਲੇ।
ਹਾਂ ਨਾ ਕਹਦੇ
ਨਾ ਦੇ ਦੋ, ਨਾ ਦੇ ਦੋ।
ਹੈਂ, ਉਹ ਯਾਰ ਨੌ ਵਾਲੀ ਹੁੰਦੀ ਤਾਂ ਹੁਣ ਵੇਚ ਦਿੰਦੇ। ਲੈ ਹੱਥ ਕਰ ਫਿਰ, ਕਿੰਨਾ ਕਰਤਾ? ਲੈ ਹੱਥ ਤਾਂ ਕਰ ਲਾ।
ਛੇ ਕੀਤਾ ਹੱਥ ਦਾ ਕਰ ਲਾ ਦੰਦੀ ਵੱਢਣ।
ਓਏ ਐਂ ਦੇਖ ਲਿਓ, ਇਹਨਾਂ ਕੋਲੇ ਆ ਜੁਰਲੂ ਮੰਤਰ ਜਾਂ ਕਿਤੇ ਕਰਾ ਕੇ ਲਿਆਏ ਹੁਣ।
ਹਾਂ
ਇਹ ਹੋ ਕਿਤੇ ਤੂੰ ਹੁਣ
ਆ ਹੋਤਾ ਨਹੀਂਗਾ ਚੋਰ ਲੂਟੀ ਚਿਕਟੈਂ ਟੈਂ। ਆ ਲੈ ਯਾਰ ਮਣੀ, ਪੂਰੇ ਪੈਂਹਠ ਸੌ ਦੀ ਹੋ ਗਈ ਚੱਕ, ਲਿਖਾਈ ਆਪੋ ਆਪਣੀ ਆ।
ਹੁਣ ਫਿਰ ਕਿੰਨਾ ਫਰਕ ਰਹੇਗਾ ਹੁਣ?
ਹੁਣ ਤਾਂ ਮੈਂ ਪੈਂਹਠ ਸੌ ਦਾ ਪੱਚੀ ਸੌ ਦਾ ਫਰਕ ਰਹਿ ਗਿਆ ਹੁਣ ਤਾਂ। ਭਲਵਾਨ ਨੂੰ ਨਾ ਮਾਰ ਦਿਓ ਕਿਤੇ, ਐਂ ਦੇਖ ਲਿਓ।
ਚਾਚਾ ਕੇਸ ਕਿਹੜਾ ਨਹੀਂ, ਕੇਸ ਕਿਹੜਾ ਨਹੀਂ ਸਰ।
ਹੂੰ ਕਾੜਾ ਹੋਈ ਜਾਂਦਾ ਯਾਰ,
ਓਏ ਉਹ ਉਹ ਜਿਹੜੇ ਨੇ ਲੈਣੀ ਆ ਉਹ ਤਾਂ ਉਹ ਬੈਠਾ ਓਏ।
ਉਹ ਪਰੇ ਨੂੰ ਮੂੰਹ ਕਰੀ ਬੈਠਾ, ਕਿਵੇਂ ਆ?
ਕਾੜਾ ਹੋਈ ਜਾਂਦਾ।
ਨਹੀਂ ਕਰਦਾ, ਕਹਿੰਦਾ ਨਹੀਂ ਕਰਦਾ, ਉਹ ਕਹੀ ਜਾਂਦਾ, ਕਹਿੰਦਾ ਨਹੀਂ ਕਰਦਾ।
ਆਹ ਚਲੋ ਮੈਂ ਆਹ ਤਾਂ ਮਰਜ਼ੀ ਕਰ ਦੋ।
ਨਾ ਲਈਏ, ਲੈਣੀ ਤਾਂ ਪਊਗੀ ਹੁਣ ਜਦੋਂ ਪੰਗਾ ਹੀ ਲੈ ਲਿਆ। ਲੈ ਹੁਣ ਆ ਇਸ ਲੈ ਵੀ ਚਾਚਾ, ਮੈਂ ਤਾਂ ਪੈਂਹਠ ਸੌ ਕਰਤਾ, ਹੁਣ ਤੂੰ ਕੱਢ ਲੈ ਕਸਰ ਜੇ ਕੋਈ ਰਹਿੰਦੀ ਆ ਤਾਂ।
ਕਿੰਨਾ ਦਾ ਤੂੰ ਉਹ ਕਿੰਨਾ ਆਉਂਦਾ ਮੈਨੂੰ ਐਂ ਦੱਸ ਰੋਜ਼ ਕੀ ਬੈਂਸ ਕਿੰਨਾ ਆਉਂਦਾ ਹੈ।
ਹੈਂ, ਸਾਢੇ ਛੇ ਹਜ਼ਾਰ
ਲੈ ਬਾਈ ਹੁਣ ਥਾਪੀ ਵੱਜੂਗੀ ਜੇ ਦੇਣੀ ਨੂੰ ਪੱਠ ਨਹੀਂ ਜਮਾ ਨਹੀਂ।
ਥੋੜੇ ਜਿਹੇ ਪਤਾ ਨਹੀਂ। ਨਹੀਂ ਨਹੀਂ ਕਰਨਾ, ਨਹੀਂ ਕਰਨਾ ਨਾ।
ਹਾਂ
ਦੋ ਸੌ ਘੱਟ ਸੱਤ ਹਜ਼ਾਰ ਕਰ, ਪੈਂਹਠ ਸੌ ਮੈਂ ਨਿਬੇੜੂ, ਪੈਂਹਠ ਸੌ ਆ ਪਝੱਤਰ ਸੌ ਤੇ ਫੇਰ ਹੀ ਆਊਗਾ ਨੰਬਰ।
ਆ ਫੜ ਆ ਫੜ
ਫੜੀ ਚੱਲ।
ਦੋ ਸੌ ਦਾ ਸੱਤ ਦੀ ਦੇ।
ਉਹ ਠੀਕ ਐ, ਮੈਂ ਮਰੀ ਜਾਂਦਾ ਮਣੀ ਯਾਰ, ਇੰਨਾ
ਪਾਲਾ ਖੁਸ਼ ਹੋ ਕੇ
ਉਹ
ਚੀੜਾ ਕਿਉਂ ਹੋਈ ਜਾਂਦਾ ਯਾਰ?
ਪਰੇ ਫੜਾ ਪਰੇ ਫੜਾ ਨੋਟ।
ਠੀਕ ਆ।
ਕਿੱਥੇ ਨੋਟ? ਉਹਨੂੰ ਫੜਾ ਹੁਣ, ਉਹਨੂੰ ਕਹ ਤੂੰ ਵੀ ਕੱਢ ਲੈ ਕਸਰ।
ਕਿਉਂ ਆਉਂ ਥੋੜਾ ਸੌ ਚੱਲ
ਲੈ ਹੁਣ ਹੋ ਗਈ ਯਾਰ।
ਓਏ ਐ ਕਰੀ ਓਏ
ਗੱਲ ਸੁਣ
ਮੇਰੇ ਥਾਪੀ ਮਾਰੂ
ਓਏ
ਲੈ ਮੇਜਰਾ,
ਮੈਂ, ਥਾਪੀ ਮਾਰੂ ਮੈਂ।
ਗੱਲ ਸੁਣ ਇੱਕ,
ਮੇਜਰਾ ਰੁਕ ਜਾ, ਮੇਜਰਾ
ਖੜ ਜਾ
ਗੱਲ ਸੁਣ,
ਮੇਜਰਾ ਰਹਿਣ ਦੇ।
ਖੜ ਜਾ, ਹੁਣ ਤੈਨੂੰ ਕੀ ਹੋਇਆ?
ਖੜ ਜਾ, ਉਹ ਖੜ ਜਾ, ਚੱਲੀ, ਖੜ ਜਾ, ਖੜ ਜਾ, ਖੜ ਜਾ।
ਉਹ ਯਾਰ ਇੱਕ ਮਿੰਟ ਖੜ ਜਾ, ਹੁਣ ਦੇਖ ਲੈਨੇ ਆ।
ਵਾਰੀ ਚੱਲੀ ਦੀ ਉੱਥੋਂ, ਤੂੰ ਤੇਰਾ ਹੱਕ ਬਣਦਾ ਦੋ ਤਿੰਨ ਰੁਪਈਏ ਪਾਉਣ ਦਾ।
ਵਾਣੋ ਵਾਣੀ
ਗੱਲ ਮੁੱਕਣੀ ਚਾਹੀਦੀ ਆ ਉੱਥੋਂ ਜਾ ਕੇ।
ਤੂੰ ਪੰਜ ਪੰਜ
ਮੈਂ ਤਾਂ ਖੜਾ ਹੋਇਆ ਕਿਤੇ ਤੂੰ ਕਹੇ ਵੀ ਮੈਂ ਖਤਮ ਕਰ ਦੂੰ।
ਬਾ ਮੈਂ ਸਭਾ ਮੈਂ ਕਹ ਥਾਪੀ
ਖਾਤਮ ਤੂੰ ਕਰੀ,
ਆ ਤਾਪੀ
ਥਾਪੀ ਮੈਂ ਮਾਰੂ।
ਥਾਪੀ ਤੂੰ ਮਾਰੀ,
ਥਾਪੀ ਤਾਂ ਇੱਥੇ ਮਰਵਾਵਾਂਗੇ।
ਚਾਚਾ ਮਾਰੂ, ਇਹਦਾ
ਹਾਂ
ਖਾਤਮ ਤੇ ਇੱਥੋਂ ਹੀ ਕਰਾਉਣੀ ਆ।
ਬਣਦੀ ਰੁਪਈਏ ਪਾਉਣ ਦਾ।
ਸੱਤ ਦੀ ਦੇ ਯਾਰ, ਜਾ ਹੋ ਗਈ ਹੈ। ਲੈ ਹੁਣ ਮਾਰ ਦੇ ਥਾਪੀ ਸਦੀਕ ਓਏ, ਮਾਰ ਦੇ।
ਆ ਫੜੀ ਯਾਰ, ਸਾਢੇ ਸੱਤ ਹਜ਼ਾਰ ਦੀ ਹੋ ਗਈ।
ਸਾਢੇ ਸੱਤ ਦੀ ਹੋ ਗਈ ਓਏ, ਹੋ ਗਈ ਸਾਢੇ ਸੱਤ ਦੀ। ਚੱਕ ਆ ਉਰੇ ਫੜਾ ਦੇ ਮੇਰਾ ਗਾ ਸੌ, ਇਹ ਤਾਂ
ਠੀਕ ਆ ਬਈ,
ਕੀ ਦਾ ਇਹ ਰੱਖ ਲੈ।
ਮੈਂ ਦਿੱਤਾ ਸੀ ਆਪਦੇ ਕੋਲੋਂ, ਤੈਨੂੰ ਤਾਂ ਮੈਂ ਫੜਾਉਂਦਾ ਨਹੀਂ।
ਠੀਕ ਆ ਚਾਚਾ।
ਪੂਰੇ ਸਾਢੇ ਸੱਤ ਦੀ ਹੋ ਗਈ ਬਾਈ ਦੇਸੀ ਸਟੂਡੀਓ ਵਾਲਿਓ।
ਹਾਂ ਜੀ
ਬਾਈ ਭਲਵਾਨ ਨੂੰ ਲੈਤੀ ਮੁੱਲਾਪੁਰ ਦਾਖਾਂ, ਪਾੜ ਦਿਆਂਗੇ ਖਾਖਾਂ।
ਚਲੋ ਜੀ। ਲੈ ਵੀ ਪੈਸੇ ਪੈਸੇ ਦੀ ਵੀਡੀਓ ਗਈ ਹੈ, ਪੈਸੇ ਬੜਾ
ਮੁੱਲਾਪੁਰ ਖਾਖਾਂ ਬੱਕਰੀ ਦੀਆਂ ਪਾੜ ਦੇਣਗੇ ਖਾਖਾਂ।
ਆ ਫੜ ਪੱਟ ਵਧੀਆ।
ਤੇ ਹੁਣ ਤੁਹਾਡੀ ਦਲਾਲੀ ਦਾ ਕੀ ਬਣੂ?
ਸਿੰਘ ਸਿੰਘ
ਸੌਦਾ ਛੋਟਾ ਹੀ, ਦਲਾਲ ਤਿੰਨ ਸੀ। ਬਸ ਇੱਕ ਪਾਸੇ
ਸੌ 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 ਜਲੂ ਸਾਡਾ ਸੌ।
ਹਾਂ ਛੇ ਸੌ ਜਾਓ।
ਨਹੀਂ ਨਹੀਂ
ਇਹਨੂੰ ਤਾਂ ਬਹੱਤਰ ਸੌ ਦੀ ਰਹਿ ਗਈ,
ਹਟ ਜਾ, ਅਸੀਂ ਤੰਨਾਂਗੇ।
ਪੈਸੇ ਬਾਹਲੇ ਪਾਤੇ ਆਪਾਂ।
ਹਟ ਜਾ।
ਇੱਕ ਗੱਲ ਤੈਨੂੰ ਹੋਰ ਦੱਸਦਾ, ਤਿੰਨੇ ਤਿੰਨੇ ਪੜ੍ਹੇ ਲਿਖੇ ਜਾਂਦੇ ਨੇ।
ਹਾਂ
ਉਹ ਮੈਨੂੰ ਪੁੱਛੇ, ਮੈਨੂੰ ਪੁੱਛੇ ਕਹਿੰਦਾ ਸਾਢੇ ਛੇ ਕਿੰਨਾ ਹੁੰਦਾ ਆ, ਪੈਂਹਠ ਸੌ ਕਿੰਨਾ ਹੁੰਦਾ?
ਉਹ ਸਾਂਝੇ ਕਰਾ, ਉਹ ਖੜ ਜਾ।
ਮੈਂ ਕਿਹਾ ਸਾਢੇ ਛੇ ਹਜ਼ਾਰ।
ਜਿਹੜਾ ਜਿਹੜਾ ਆਹ ਚਾਚਾ ਸਾਡਾ, ਆਹ
ਹਾਂਜੀ ਰਾਜੀ ਦੇਣਗੇ।
ਇਹਨਾਂ ਤੋਂ ਲਵਾਂਗੇ।
ਚਾਚਾ ਇਹ ਤਾਂ ਹੈਗਾ ਸਿਆਣਾ ਬੰਦਾ, ਉਹ ਇਹ- ਇਹਨਾਂ ਦੇ ਟਾਈਮ 'ਚ ਤਾਂ ਪੜਾਈਆਂ ਪੜੂਈਆਂ ਕਿਹੜੀਆਂ ਪੜਾਈਆਂ ਪੜੂਈਆਂ ਹੁੰਦੀਆਂ ਦੀਆਂ, ਉਹ ਤਾਂ ਹੋਰ ਚੀਜ਼ਾਂ ਦੀਆਂ।
ਅਸੀਂ ਹੈਗੇ ਨਿਆਣੇ,
ਜਿਹੜੇ ਆਹ ਦੋ ਝੁਰਲੂ ਨੇ,
ਇਹ ਥੋੜੇ ਜਿਹੇ ਪੜ੍ਹੇ ਲਿਖੇ ਆ ਗਏ, ਇੰਟੈਲੀਜੈਂਟ।
ਇਹ ਇਹ ਨੋਟ ਫॉर ਸਰ, ਇਹ ਨੋਟ ਫॉर ਸੇਲ ਵਾਲੇ ਨੇ।
ਹਾਂ, ਚਾਰੇ ਪਾਸੇ ਚਲੇ ਜਾਂਦੇ ਆ।
ਅਰੇ ਪਾਣੀ ਦਾ ਬੱਚੇ ਨੂੰ
ਹੈਂ?
ਉਹ ਨਹੀਂ ਕਹਿੰਦੇ ਗੱਡੀ 'ਚ ਸਟਿੱਪਣੀ ਰੱਖੀ ਹੁੰਦੀ
ਪਾਣੀ, ਬਸ ਪਾਣੀ।
ਜਿਹੜਾ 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 ਇਹ ਬੰਦੇ ਦਾ ਜਿਹੜਾ ਇਹ ਬੰਦੇ ਦਾ ਇਹ ਬੰਦੇ ਦਾ ਯੋਗਦਾਨ ਆ ਬਾਈ।
ਆ, ਜਿੱਥੇ ਮਰਜ਼ੀ ਲਾ ਲਓ, ਜਿੱਥੇ ਮਰਜ਼ੀ ਚੜਾ ਲਓ, ਸਟਿੱਪਣੀ ਹੈ।
ਚਲੋ ਹਾਸੀ ਮਜ਼ਾਕ ਦਾ ਤਾਂ ਚੱਲਦਾ ਰਹਿੰਦਾ, ਪਰ ਇਹ ਬੰਦੇ ਦੀ ਬਾਈ ਤੁਹਾਡੀ ਵੀਡੀਓ ਦੇ ਮਾਧਿਅਮ ਰਾਹੀਂ ਵੀ ਮੈਂ ਉਂ ਵੀ ਦੱਸਦਾ, ਇਹ ਬੰਦੇ ਦੀ ਇਹ ਖਾਸੀਅਤ ਆ, ਕਿਸੇ ਤੋਂ ਮੰਗ ਕੇ ਕਦੇ ਇਹਨੇ ਦਲਾਲੀ ਨਹੀਂ ਲਈ,
ਉਹਨੂੰ ਪਤਾ ਇਹਨਾਂ ਨੂੰ, ਹਰੇ ਵੀਡੀਓ ਸਭ ਪਤਾ ਇਹਨਾਂ ਨੂੰ।
ਕਦੇ ਇਹਨੇ ਮੰਗ ਕੇ ਨਹੀਂ ਕਿਹਾ ਵੀ ਮੈਂ ਇੰਨੇ- ਜੇ ਕਿਸੇ ਨੇ ਸੌ ਦਿੱਤਾ ਤਾਂ ਵੀ ਖੁਸ਼ ਆ, ਕਿਸੇ ਨੇ ਦੋ ਸੌ ਦਿੱਤਾ ਤਾਂ ਵੀ ਖੁਸ਼ ਆ,
ਉਹ ਵੀ ਖੁਸ਼ ਆ, ਖੁਸ਼ ਹੀ ਖੁਸ਼ ਆ ਯਾਰ।
ਨਹੀਂ ਉਹ ਨਾ ਲੈਂਦੇ
ਜੇ ਕਿਸੇ ਨੇ ਨਹੀਂ ਦਿੱਤੇ ਇਹਨੂੰ ਤਾਂ ਵੀ ਕੋਈ ਚੱਕਰ ਨਹੀਂ। ਹਾਂਜੀ ਭਾਈ,
ਨਹੀਂ ਆਈ ਚਾਚੇ ਦੀ ਘਰ ਦੀ ਐਕਸੀਡੈਂਟ ਹੋਇਆ, ਦੋਵੇਂ ਲੱਤਾਂ ਟੁੱਟ ਗਈਆਂ।
ਹਾਂਜੀ
ਮੈਨੂੰ ਮਦਦ ਚਾਹੀਦੀ ਹੈ।
ਨਾ।
ਵੀਡੀਓ ਨਹੀਂ ਆਈ ਅਜੇ।
ਬਾਈ, ਮੇਰੀ ਗੱਲ ਸੁਣੋ, ਮੈਂ ਚਾਚੇ ਨੂੰ ਕਿਹਾ ਸੀਗਾ, ਚਾਚੇ ਨੂੰ ਮੈਂ ਕਿਹਾ ਸੀਗਾ ਵੀ ਚਾਚੇ ਆਪਾਂ ਤੇਰੇ ਨਾਲ ਖੜੇ ਆ, ਆਪਾਂ ਕਦੇ ਕਿਹੜਾ ਬੰਦਾ ਕਿੱਥੇ
ਇਹ ਉਹਨੇ ਵਿਆਹ 'ਚ ਵੀ ਪਾਤੀ ਸੀ, ਸੱਜਣਾ ਨੇ ਵਿਆਹ 'ਚ ਵੀ ਪਾਤੀ ਸੀ।
ਹਾਂ
ਕਿਹੜਾ ਕਿੱਥੇ ਖੜਾ ਬਾਈ, ਦਾਨ ਤਾਂ ਜੇ ਕਰਨਾ ਨਾ ਹੁਣ ਲਾਉਣੇ ਹੁਣ ਦੀ ਲੋੜ ਨਹੀਂ ਪੈਂਦੀ।
ਨਾ ਨਾ
ਚਲੋ ਪੜਦੇ ਨਾਲ ਹਰੇਕ ਬੰਦੇ ਦਾ
ਗੁਰਦੁਆਰਿਆਂ 'ਚ ਵੀ ਬਾਈ ਇਹ ਕੰਮ ਚੱਲ ਪਿਆ, ਪੱਖਿਆਂ ਤੇ
ਹਲੋ,
ਹੁਣ
ਸਵਰਗੀਆ ਫਲਾਨਾ
ਆ
ਉਹ ਨਹੀਂ,
ਸਿੰਘ, ਗਾਂ
ਖੁੰਝੇ ਜਾ
ਉਹ ਕੰਮ ਨਾ ਕਰੋ ਪੜਦੇ ਨਾਲ ਬਾਈ,
ਬੱਚੇ ਦਾ ਨਾਂ, ਗਾਂ ਜਿਹੜਾ ਢਿੱਡ 'ਚ ਹੁੰਦਾ
ਇੱਥੇ
ਜਿੰਨਾ ਮਰਜ਼ੀ
ਪੋਤੇ ਦਾ ਨਾਂ
ਕਿੱਥੇ
ਦਾਨ ਕਰ ਦੋ।
ਢਿੱਡ 'ਚ, ਉਹਦਾ ਵੀ ਨਾਂ ਪਹਿਲੇ ਹੀ ਰੱਖ ਦਿੰਦੇ ਵੀ ਫਲਾਨਾ ਸਿਓ।
ਸਿਰੇ ਦੇ ਸਿਰੇ ਦੇ
ਚਲੋ ਉਹ ਤਾਂ ਸਰਦਾ, ਆਪਾਂ ਕਿਸੇ ਦੇ ਕਿਸੇ ਦੇ ਕਿਸੇ ਦੇ
ਆ ਵੀ ਸਿੱਧੀ ਬਾਜ਼ਾਰ ਬਾਜ਼ਾਰ ਤੁਰ ਕੇ ਆ ਕੇ।
ਨਹੀਂ ਬਾਈ ਯਾਰ, ਜਿਹੜਾ ਦਾਨ ਆ,
ਧਰਮ ਨੂੰ ਜਾਂ ਕਿਸੇ ਦੇ ਨਾ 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 ਕਿਸੇ
ਹਾਂ
ਦਾਨ ਕਦੇ ਐ ਨਹੀਂ ਕਰਨਾ ਚਾਹੀਦਾ ਵੀ ਉਹਦੇ ਤੇ ਨਾਂ ਲਿਖਾ ਦਿਓ।
ਕਿਸੇ ਦੇ ਦਾਨ ਨੂੰ
ਜਦੋਂ ਗੁਰਦੁਆਰੇ 'ਚ
ਕਿਹੜਾ ਬੰਦਾ ਬਾਈ ਕਿਵੇਂ ਦਾਨ ਕਰਦਾ,
ਹੈਂ,
ਗੁਰੂ ਦੇ ਨਾਂ ਤੇ ਦਾਨ ਕਰਤਾ, ਉਹਦੇ ਨਾਂ ਲਿਖਾਉਣ ਦੀ ਲੋੜ ਨਹੀਂ।
ਕਿਹੜਾ ਬੰਦਾ ਕਿਵੇਂ, ਉਹ ਨਹੀਂ ਆਪਾਂ ਕਿਸੇ ਨੂੰ ਕਹਿ ਸਕਦੇ, ਠੀਕ ਆ?
ਹਾਂ, ਨਾਂ ਨਹੀਂ ਲਿਖਾਉਣਾ ਚਾਹੀਦਾ।
ਉਹ ਅਗਲੇ ਉਹ ਅਗਲੇ ਦੀ ਸੋਚ ਆ ਹੂੰ ਵੀ ਆਪਾਂ ਕਿਵੇਂ ਕਰਨਾ।
ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੀਰਾਂ ਨੂੰ ਵੀ ਕਿਸੇ ਵੀ ਚੀਜ਼ ਦੇ ਉੱਤੇ ਜਿਹੜੀ ਕੋਈ ਸਰਕਾਰ ਪਵਿੱਤਰ ਜਗ੍ਹਾ ਤੇ ਰਲ ਲਾਉਣੇ ਆ ਜਾਂ ਚੜਾਉਣੇ ਆ, ਉਹਦੇ ਤੇ ਨਾਂ ਨਹੀਂ ਲਿਖਾਉਣਾ ਚਾਹੀਦਾ। ਦਾਨ ਦਾ ਤਾਂ ਉਹੀ ਪਤਾ ਲੱਗ ਜਾਂਦਾ ਵੀ ਕੀਤਾ।
ਆ ਦੇਖ ਬਈ ਜਰਾ, ਇਹ ਬਾਈਆਂ ਨੇ ਆਪਾਂ ਨੂੰ ਮਸ਼ੀਨ ਦਾਨ ਕਰੀ ਹੈ।
ਵੇਚਣੀਆਂ ਨੇ। ਹਾਂ
ਇਹਨਾਂ ਨੇ ਹੱਦ ਤੱਕ ਆਪਾਂ ਨੂੰ ਐ ਨਹੀਂ ਕਿਹਾ ਵੀ ਅਸੀਂ ਦਾਨ ਕਰੀ ਹੈ।
ਹੂੰ ਹੂੰ
ਦਾਨ ਤਾਂ ਉਹ ਹੁੰਦਾ ਹੈਗਾ। ਐਵੇਂ ਤਾਂ ਗਾਉਣ ਲੱਗਣਾ, ਅਸੀਂ ਮਸ਼ੀਨ ਦੇਤੀ, ਅਸੀਂ ਮਸ਼ੀਨ ਦੇ ਉਹ ਦਾਨ ਕਾਹਦਾ ਹੋਇਆ?
ਨਾ ਨਾ ਨਾ, ਉਹ ਦਾਨ ਨਹੀਂ ਹੁੰਦਾ।
ਚਾਚਾ ਮੇਰੀ ਗੱਲ ਸੁਣ, ਜੇ ਪ੍ਰਮਾਤਮਾ ਨੇ ਇਹਨਾਂ ਆ ਆ ਜਿਹੜੇ ਚੈਨਲ ਚੱਲਦੇ ਨੇ, ਇਹ ਅੱਜ ਤੋਂ ਦਸ ਸਾਲ ਪਹਿਲਾਂ ਕਿੱਥੇ ਚੈਨਲ ਤੇ, ਦਸ ਸਾਲ ਅੱਜ ਤੋਂ ਪਹਿਲਾਂ ਮੰਡੀਆਂ ਕਿੱਥੇ ਸੀ?
ਦਾਨ ਹੁੰਦਾ ਵਿੱਤ ਸਮਾਨ। ਨਹੀਂ ਹੈਗੀਆਂ ਸੀ, ਪਿੱਛੇ ਸੀ, ਬਹੁਤ ਪਿੱਛੇ ਸੀ ਬਈ।
ਮੈਨੂੰ ਦੱਸ, ਆਪਾਂ ਆਪਣੇ ਕੋਲੇ ਬੱਕਰੀਆਂ ਸੀ, ਆਪਾਂ ਕਿਹੜੇ ਲੈਵਲ ਤੇ ਖੜੇ ਸੀਗੇ?
ਹੂੰ
ਜ਼ੀਰੋ ਲੈਵਲ ਤੇ ਖੜੇ ਸੀ। ਆਪਾਂ ਨੂੰ ਇਹ ਬੰਦਿਆਂ ਨੇ ਚੱਕਿਆ।
ਹਾਂ
ਜੇ ਅੱਜ ਇਹ ਬੰਦਿਆਂ ਨੂੰ ਆਪਾਂ ਠੋਕਰ ਮਾਰਦੇ ਆ, ਆਪਣੇ ਤੋਂ ਵੱਡਾ ਬੇਵਕੂਫ ਕੋਈ ਨਹੀਂ।
ਹਾਂ
ਨਾ
ਦੇਸਾਂ ਵਿਦੇਸਾਂ 'ਚ, ਅਮਰੀਕਾ, ਕੈਨੇਡਾ, ਇੰਗਲੈਂਡ 'ਚ ਆਪਣੀਆਂ ਵੀਡੀਓ।
ਸਾਰੇ ਸਾਰੇ ਬਾਈ ਪਹੁੰਚ ਗਏ।
ਹੁਣ ਰਾਤ ਨੂੰ ਬਾਈ ਮੈਨੂੰ ਫੋਨ ਆਉਂਦੇ ਨੇ, ਮੇਰੀ ਬੱਕਰੀ ਨੂੰ ਆਹ ਆਹ ਬਿਮਾਰੀ ਆ। ਮੈਂ ਰਾਤ ਨੂੰ ਵੀ ਅਗਲੇ ਨੂੰ ਅੱਧੀ ਰਾਤ ਫੋਨ ਚੱਕ ਕੇ ਦੱਸਦਾ ਵੀ ਬਾਈ ਇਹਦਾ ਹੱਲ ਕਰ ਲਾ।
ਹੂੰ
ਜੇ ਇਹਨਾਂ ਦੇ ਚੈਨਲ ਦੇ ਰਾਹੀਂ ਮੇਰਾ ਨੰਬਰ ਦੇਸਾਂ ਵਿਦੇਸਾਂ 'ਚ ਗਿਆ ਜਾਂ ਆਪਣੇ ਇੰਡੀਆ ਦੇ ਪੰਜਾਬ ਦੇ ਵਿੱਚ ਪਹੁੰਚਿਆ, ਮੈਂ ਤਾਂ ਹੀ ਅਗਲੇ ਦੀ ਮਦਦ ਕਰਦਾ।
ਹੂੰ
ਵੀਹ ਤੀਹ ਬੱਕਰੀਆਂ ਦੀਆਂ, ਲੌਂਗੋਵਾਲ ਦੇ ਨੇੜ ਦਾ ਬੰਦਾ ਹੈਗਾ, ਪੀਪੀਆਰ ਦੀ ਬਿਮਾਰੀ ਪੈ ਗਈ, ਦਸ ਪਸ਼ੂ ਉਹਦੇ ਨੁਕਸਾਨੇ ਗਏ। ਇੰਨਾ ਦੁਖੀ ਬੰਦਾ ਵੀ ਉਹਦੀਆਂ ਅੱਖਾਂ 'ਚੋਂ ਪਾਣੀ ਚੱਲ ਪਿਆ ਚਾਚਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਤੇਰਾ ਵੀਹ ਬੱਕਰੀਆਂ ਦਾ ਹੱਲ ਸਿਰਫ ਸੌ ਰੁਪਏ ਦੇ ਵਿੱਚ ਆ। ਉਹ ਬੰਦਾ ਹੱਸ ਪਿਆ। ਮੈਂ ਕਿਹਾ ਹੱਸ ਕਿਉਂ ਪਿਆ, ਮੈਨੂੰ ਇਹ ਗੱਲ ਦਾ ਜਵਾਬ। ਕਹਿੰਦਾ ਬਾਈ ਮੈਂ ਤਾਂ ਯਾਰ ਵੀਹ ਹਜ਼ਾਰ ਰੁਪਈਆ ਹੱਲ ਲਾਤਾ, ਕਹਿੰਦਾ ਹਜੇ ਤੱਕ ਕਹਿੰਦਾ ਬੱਕਰੀਆਂ ਲੋਟ ਨਹੀਂ ਹੋਈਆਂ। ਮੈਂ ਕਿਹਾ ਤੂੰ ਆਹ ਹੱਲ ਕਰ ਲਾ। ਬੰਦੇ ਨੇ ਮੈਨੂੰ ਦੱਸਿਆ ਨਹੀਂ, ਆਪਦਾ ਚੋਰੀਓਂ ਉਹ ਤਰੀਕਾ ਅਪਣਾਇਆ, ਉਹ ਬੱਕਰੀਆਂ ਉਹਦੀਆਂ ਠੀਕ ਹੋ ਗਈਆਂ ਪੀਪੀਆਰ ਦੀ ਬਿਮਾਰੀ ਨਾਲ। ਉਹ ਠੀਕ ਹੋਈਆਂ ਹੋਈਆਂ, ਬਾਅਦ ਚ ਮੇਰਾ ਬੰਦਾ ਪੈਰ ਫੜ ਕੇ ਖੜ ਗਿਆ। ਬਾਈ ਕਹਿੰਦਾ ਜਿਹੜਾ ਨੁਕਤਾ ਤਾਂ ਦਿੱਤਾ ਦੀ। ਮੈਂ ਕਿਹਾ ਅਸੀਂ ਤਾਂ ਵੀਰੇ ਪਤਾ ਹੀ ਨਹੀਂ, ਤੂੰ ਸਾਡੇ ਨਾਲ ਪੈਰ ਫੜ, ਅਸੀਂ ਤੇਰੇ ਪੈਰ ਫੜਦੇ ਹਾਂ, ਸਾਡੇ ਤੋਂ ਵੱਡੀ ਉਮਰ ਦਾ ਤੂੰ।
ਸਹੀ ਗੱਲ ਆ।
ਜੇ ਆਪਣੇ ਕੋਲੇ ਕੋਈ ਚੀਜ਼ ਹੈਗੀ ਆ ਵੀਰੇ, ਉਹਨੂੰ ਵੰਡੋ, ਸ਼ੇਅਰ ਕਰੋ, ਆਪਾਂ ਕਿਸੇ ਫਾਰਮਰ ਦਾ ਨੁਕਸਾਨ ਨਾ ਹੋਣ ਦਿਓ। ਜੇ ਆਪਾਂ ਵਿੱਚ ਬੰਦੇ ਇਹੋ ਜਿਹੇ ਨੇ ਜਿਹੜੇ ਵੈਦ ਤੇ ਉਹ ਨੁਕਤੇ ਢਿੱਡ 'ਚ ਲੈ ਕੇ ਜੰਮੇ ਤੇ ਢਿੱਡ 'ਚ ਲੈ ਕੇ ਮਰ ਗਏ।
ਨਹੀਂ ਹੋਣਾ।
ਹਾਂ, ਸਹੀ ਗੱਲ ਆ ਬਾਈ। ਤੇ ਪਰ ਦੱਸੋ ਬਾਈ ਜੀ, ਕਿਹੜੀ ਦਵਾਈ ਆ ਉਹ? ਤੁਸੀਂ ਹੁਣ ਸ਼ੇਅਰ ਕਰ ਦਿਓ ਦਵਾਈ।
ਸ਼ੇਅਰ ਕਰਦੇ ਬਾਈ ਉਹ ਦਵਾਈ ਫਿਰ ਹੁਣ ਦੇਖੀ ਜਾਊਗੀ।
ਬਾਈ ਦਵਾਈਆਂ ਤਾਂ ਦਵਾਈਆਂ ਤਾਂ ਬਾਈ ਬਾਈ ਬੱਕਰੀਆਂ ਦੀ ਨਾ ਕੰਡੀਸ਼ਨ ਦੇਖ ਕੇ ਦਵਾਈਆਂ ਲੱਗਦੀਆਂ ਨੇ।
ਜਿਹੇ ਜੀ ਕੰਡੀਸ਼ਨ ਆ ਉਹੋ ਜਿਹੀ ਦਵਾਈ।
ਜਿਹੀ ਜੀ ਕੰਡੀਸ਼ਨ ਹੋਊਗੀ, ਆਪਾਂ ਕਿਸੇ ਦੀ ਬੱਕਰੀ ਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਸ਼ੇਅਰ ਕਰਦਾ, ਉਹ ਕਿਤੇ ਸਹੀ ਨਾ ਗਲਤ ਪ੍ਰਯੋਗ ਹੋ ਜੇ, ਉਹ ਆਪਾਂ ਨਹੀਂ ਚਾਹੁੰਦੇ। ਪਹਿਲਾਂ ਮੈਂ ਅਗਲੇ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਪਸ਼ੂ ਦੀ ਪਹਿਲਾਂ ਮੈਨੂੰ ਵੀਡੀਓ ਭੇਜ, ਉਹਦੀ ਕੰਡੀਸ਼ਨ ਦੇ। ਜਿਹੜੇ ਮੇਰੇ ਨੇੜੇ ਦੇ ਪਿੰਡ ਨੇ, ਮੈਂ ਖੁਦ ਜਾ ਕੇ ਆਪ ਵੀ ਦੇਖ ਕੇ ਆਉਣਾ। ਆਪਾਂ ਨੂੰ ਕੋਈ ਬੰਦਾ ਬਾਂਹ ਕੱਢ ਕੇ ਨਹੀਂ ਕਹਿ ਸਕਦਾ ਵੀ ਕਿਸੇ ਦੀ ਬੱਕਰੀ ਦੇਖੀ ਹੈ ਜਾਂ ਟ੍ਰੀਟਮੈਂਟ ਦੱਸਿਆ ਵੀ ਦਸ ਰੁਪਈਏ ਲਏ ਹੁਣ।
ਅੱਛਾ, ਉਹ ਗੱਲ ਹੋ ਗਈ ਮੇਜਰਾ, ਹੈ ਮੇਜਰਾ,
ਉਹ ਆਪਾਂ ਨੂੰ ਆਪਣਾ ਪਿੰਡ ਬਾਈ ਘਨਾਰਗੜ੍ਹ ਸੰਨਾ, ਧੂਰੀ ਤੋਂ ਦਸ ਕਿਲੋਮੀਟਰ, ਡਿਸਟ੍ਰਿਕਟ ਆਪਣਾ ਸੰਗਰੂਰ ਆ।
ਉਹ ਗੱਲ ਹੋ ਗਈ ਮੇਜਰਾ। ਕਹਿੰਦਾ ਤੂੰ ਕਹਿੰਦਾ ਉਹੋ ਜਿਹੀ ਦਵਾਈ ਦਿੰਨੇ ਜਿਹੇ ਜੀ ਬਿਮਾਰੀ ਦੀ ਜਿੰਨੀ ਕੁ ਹੈਗੀ ਆ, ਜਿਹੇ ਜਿਹਾ ਮੂੰਹ ਉਹੋ ਜਿਹਾ ਲੱਡੂ।
ਹਾਂ ਬਾਈ ਮੇਰੀ ਗੱਲ ਸੁਣ ਯਾਰ, ਵੀਹ ਬੱਕਰੀਆਂ ਦਾ ਪੀਪੀਆਰ ਦੀ ਦਵਾਈ ਦਾ ਸੌ ਰੁਪਏ 'ਚ ਹੱਲ ਹੁੰਦਾ, ਕਿੱਥੇ ਲਿਖਿਆ ਮੈਨੂੰ ਦਿਖਾ ਦੇ। ਨਹੀਂ ਮੈਂ ਜੇ ਜੇ ਨਾ ਜੇ ਨਾ ਠੀਕ ਹੋਈਆਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਮੈਂ ਕੰਮ ਹੀ ਛੱਡ ਦੂੰ।
ਤੇ ਦਸ ਬੱਕਰੀਆਂ ਦਾ ਫਿਰ ਪੰਜਾਹ ਚ ਹੀ ਹੋ ਜੂ।
ਇੰਨਾ ਚੈਲੰਜ ਕੋਈ ਬੰਦਾ ਕਰਕੇ ਦਿਖਾਵੇ।
ਆਹਾ ਆਹ ਕੰਮ ਛੱਡ ਦਾਂਗੇ ਬਾਈ। ਕਹਿੰਦਾ ਇੰਨਾ ਚੈਲੰਜ ਕਰੀ ਜਾਂਦਾ, ਕਹਿੰਦਾ ਬਾਈ ਸੌ ਰੁਪਏ 'ਚ ਵੀਹ ਬੱਕਰੀਆਂ ਲੋਟ ਕਰ ਦੂੰ ਤੇ ਦਸ ਬੱਕਰੀਆਂ ਪੰਜਾਹ ਰੁਪਈਆਂ 'ਚ ਕਰ ਦੂੰ, ਪੰਜ ਰੁਪਏ ਬੱਕਰੀ।
ਠੀਕ ਆ ਗੱਲ? ਮੇਰੀ ਗੱਲ ਸੁਣ ਬਾਈ, ਆਪਾਂ ਜੇ ਉਹ ਐ ਆ ਵੀ ਬੰਦੇ ਨੂੰ ਵਿੱਚੋਂ ਨਹੀਂ ਮੈਂ ਹਿੱਲਣ ਦਿੰਦਾ, ਵੀ ਵਿੱਚ ਰਹਿਣਾ ਪਊਗਾ ਦਸ ਦਿਨ ਬੰਦੇ ਨੂੰ। ਇਹ ਨਹੀਂ ਹੈਗਾ ਵੀ ਅੱਜ ਬੱਕਰੀਆਂ ਤੇਰੀਆਂ ਪੀਪੀਆਰ ਨਾਲ ਪੀੜਤ ਨੇ, ਤੂੰ ਭੂਆ ਕੋਲੇ ਫਿਰਦਾ ਜਾਂ ਮਾਸੀ ਕੋਲੇ ਫਿਰਦਾ, ਉੱਥੇ ਨਹੀਂ ਬਾਈ ਜਾਇਆ ਜਾਣਾ, ਦਿਨ ਰਾਤ ਵਿੱਚ ਹੀ ਰਹਿਣਾ ਪਊ।
ਸਹੀ ਗੱਲ। ਪੀਪੀਆਰ ਬਾਈ ਯਾਰ, ਬਾਈ ਪੀਪੀਆਰ ਦਾ ਮਤਲਬ ਕੀ ਹੁੰਦਾ ਦੇਸੀ ਹਿਸਾਬ ਨਾਲ ਦੱਸ ਦੇ ਬਾਈ।
ਪੀਪੀਆਰ ਦਾ ਮਤਲਬ ਬਾਈ ਯਾਰ ਇਹ ਨਾ ਬਿਮਾਰੀ ਆ,
ਠੀਕ ਹੈ, ਠੀਕ ਹੈ।
ਠੀਕ ਆ, ਲੰਪੀ ਸਕਿਨ, ਉਹ ਜਿਵੇਂ ਆਪਾਂ ਮੂੰਹ ਖੁਰ ਕਹਿ ਦਿੰਦੇ ਆ, ਮੂੰਹ ਖੁਰ ਆ ਗਿਆ, ਇਹ ਹੁੰਦੀ ਇਹ ਜਿਹੜੀ ਬੱਕਰੀ ਆ ਜਿਹੜੀ ਇਹਦੀ ਨਾ।
ਹਾਂ, ਨਾਸਾਂ ਤੇ ਮੂੰਹ ਕੋਰ ਆ ਗਿਆ।